ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਕਿਸਾਨ ਆਗੂਆਂ ਦੇ ਰੇਡਾਂ ਪਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਦੇ ਪਰਚੇ ਦਰਜ ਕਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੰਦੋਲਨਾਂ ਵੱਲੇ ਪਿੱਠ ਕਰਕੇ ਬੈਠੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਨਸਿਕ ਤੌਰ ਤੇ
ਹੇਰਾ ਫੇਰੀ।
ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਕ ਕਰੋ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਨਆਈਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਝੱਲਾਂਗੇ। ਏਕੇ ਦੇ ਨਾਲ ਝੱਲਾਂਗੇ। ਜੇ ਜ਼ੁਲਮ ਨਹੀਂ ਝੱਲਾਂਗੇ। ਏਕੇ ਦੇ ਨਾਲ ਝੱਲਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕਾਂ ਤੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕਾਂ ਤੇ ਜਾਣੇ। ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਰਾਖੀ ਆਪ। ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਫਾਸੀਵਾਦੀ ਹਕੂਮਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਫਾਸੀਵਾਦੀ ਹਕੂਮਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹਰਮੋਲੇ ਜਾਣੇ। ਮੋਦੀ ਅਮਿਤ ਸ਼ਾਹ ਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਥੀਓ, ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ। ਅੱਜ ਰਾਮਪੁਰੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਭੈਣ ਸੁਖਵਿੰਦਰ ਕੌਰ, ਬੀਕੇਯੂ ਕ੍ਰਾਂਤੀਕਾਰੀ ਦੀ ਜਨਰਲ ਸਕੱਤਰ ਦੇ ਘਰ ਐਨਆਈਏ ਵੱਲੋਂ ਛਾਪਾ ਮਾਰਿਆ ਗਿਆ ਸੀ। ਉਸ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੈਗੇ ਲੋਕ। ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ, ਮਜ਼ਦੂਰ। ਦੇਖੋ, ਰੋਸ ਦਾ ਰੋਸ ਬਹੁਤ ਪੀਕ ਤੇ ਚੱਲ ਰਿਹਾ ਹੈਗਾ। ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ, ਮੌਕੇ ਦੀਆਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਕਰ ਰਿਹਾ ਸਾਂਝੀਆਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਲਦੇ ਝਾੜੂ ਲੋਕ ਜਿੰਦਾਬਾਦ।
ਸਾਥੀਓ, ਦੇਖੋ ਉਧਰ ਜਿਹੜਾ ਬੀਜੇਪੀ ਦਾ ਆਗੂ ਹੈ ਜਗਦੀਪ ਸਿੰਘ ਨਕਈ, ਉਹਦੇ ਘਰ ਦੇ ਮੂਹਰੇ ਪੰਜਾਬ ਪੁਲਿਸ ਵੱਲੋਂ ਬੈਰੀਕੇਡ ਕੀਤੇ ਗਏ ਆ। ਹਾਲਾਂਕਿ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਹੈਗਾ, ਇਹ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨ ਨਹੀਂ ਸੀ। ਆਹ ਦੇਖੋ, ਪੁਲਿਸ ਨੇ ਬੈਰੀਕੇਡ ਲਾ ਕੇ ਖੜੀ।
ਕੇਂਦਰ ਦੀ ਫਾਸੀਵਾਦੀ ਹਕੂਮਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਫਾਸੀਵਾਦੀ ਹਕੂਮਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਾਹਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਾਹਦੇ ਜਾਣੇ।
ਸਾਥੀਓ, ਅੱਗੇ ਆ ਜਾਓ ਸਾਰੇ ਜਣੇ।
ਮੂਹਰੇ ਹੋ ਗਏ।
ਪ੍ਰਧਾਨ ਜੀ ਦੇ ਨੇੜੇ ਆਓ, ਜਿਹੜੇ ਮਗਰ ਖੜੇ ਆ ਬੰਦੇ ਸਾਰੇ ਅੱਗੇ ਆ ਜਾਓ।
ਆ ਜਾਓ ਬਈ, ਆ ਜਾਓ, ਐ ਹਰਲਾ।
ਕੋਈ ਬੰਦਾ ਪਿੱਛੇ ਨਾ ਰਹਿ ਜਾਏ।
ਤੁਸੀਂ ਨਾ ਵੇਖੋ, ਇਹ ਆਪਣਾ ਜਿਹੜਾ ਮੁੱਢਲਾ ਅਧਿਕਾਰ ਆ ਸਾਡਾ, ਪ੍ਰੋਟੈਸਟ ਹੀ ਨਹੀਂ ਕਰਨ ਦੇ ਰਹੇ।
ਗੱਲ ਕਰ
ਪ੍ਰੋਟੈਸਟ ਕਰਨਾ, ਮੁਜ਼ਾਹਰਾ ਕਰਨਾ। ਮਾਰੋ, ਮਾਰੋ ਸੀਟੀ ਚੱਕ ਕੇ। ਅਸੀਂ ਕੋਈ ਘਰੇ ਨਹੀਂ ਵੜਦੇ ਉਹਦੇ। ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਕੀ ਹੈ, ਤੁਹਾਡੀ ਡਿਊਟੀ ਹੈਗੀ ਹੈ ਵੀ ਜਿਹੜਾ ਨਕਈ ਆ ਜਗਦੀਪ ਸਿੰਘ, ਬੀਜੇਪੀ ਦਾ ਲੀਡਰ ਹੈ, ਮੀਤ ਪ੍ਰਧਾਨ ਹੈ, ਵੀ ਉਹਦੀ ਰਾਖੀ ਕਰਨਾ ਤੁਹਾਡੀ ਡਿਊਟੀ ਹੈ। ਉਹ ਆਪਦੇ ਘਰੇ ਬੈਠਾ।
ਹਾਂ, ਘਰੇ ਉਹਦਾ ਬਾਹਰ ਅੱਗੇ ਲਾ ਲਓ।
ਨਹੀਂ, ਨਹੀਂ, ਫਿਰ ਇੱਕ ਮਿੰਟ, ਅਸੀਂ ਕਿਹੜਾ ਘਰੇ ਜਾਂਦੇ ਆ? ਇੱਥੋਂ ਸਾਡਾ ਐਲਾਨ ਕਰਾ ਲਓ ਵੀ ਅਸੀਂ ਕਿਸੇ ਦੇ ਘਰੇ ਨਹੀਂ ਵੜਦੇ। ਸਾਨੂੰ ਯਾਰ ਬਾਹਰ ਮੂਹਰ ਦੀ ਵੀ ਨਹੀਂ ਲੰਘਣ ਦਿੱਤਾ ਜਾ ਰਿਹਾ।
ਉੱਥੇ ਤੁਹਾਡੇ ਫੋਰਸ ਤੁਹਾਡੇ ਵਾਸਤੇ ਹੀ ਲਾਈ, ਤੁਹਾਡੇ ਵਾਸਤੇ ਸਾਰੇ ਤੁਹਾਨੂੰ ਸਹੂਲਤ ਬਣਾ ਕੇ ਤੁਹਾਡੇ ਵਾਸਤੇ ਹੋਵੇ ਕਰਦੇ।
ਨਹੀਂ, ਨਹੀਂ, ਅਸੀਂ ਵੇਖੋ ਕੋਈ ਰਸਤੇ ਦੇ ਵਿੱਚ ਕੋਈ ਟ੍ਰੈਫਿਕ ਰੋਕੀ ਅਸੀਂ? ਇੱਕ ਮਿੰਟ, ਉੱਥੋਂ ਜਦੋਂ ਆਪਾਂ ਟੀ ਪੁਆਇੰਟ ਤੋਂ ਇੱਧਰ ਮੁੜਦੇ ਸੀ, ਸਾਨੂੰ ਬੰਦੇ ਕਹਿੰਦੇ ਵੀ ਜਿਹੜਾ ਆਹ ਮਾਰਗ ਹੈ, ਮੇਰੀ ਗੱਲ ਸੁਣ, ਵੀ ਮਾਰਗ ਉੱਤੋਂ ਦੀ ਜਾਓ, ਉਹਨਾਂ ਦਾ ਟ੍ਰੈਫਿਕ ਰੋਕੇ। ਅਸੀਂ ਕਿਹਾ ਵੀ ਆਪਾਂ ਟ੍ਰੈਫਿਕ ਕੋਈ ਨਹੀਂ ਰੋਕਣੇ, ਆਪਾਂ ਜਿਹੜੀ ਸਲਿੱਪਰੀ ਰੋਡ ਹੈ, ਸਰਵਿਸ ਰੋਡ, ਉੱਥੋਂ ਦੀ ਜਾਓ। ਇਹਦਾ ਸਾਡੇ ਹੈਗਾ ਵੀ ਆਪਾਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਨਾ।
ਅਸੀਂ ਵੀ ਤੁਹਾਡੇ ਵਾਸਤੇ, ਜੇ ਤੁਸੀਂ ਲੰਘਣ ਵਾਸਤੇ 2 ਮਿੰਟ ਰੋਕਣੀ ਪੈਂਦੀ, ਰੋਕਣੀ ਲਾਏ ਬੰਦੇ।
ਉਹ ਤਾਂ ਹੁਣ ਪੱਕੇ ਹੀ ਰੋਕਦੇ ਨੇ ਜੀ ਉਹ। ਜੇ ਨਹੀਂ ਲੰਘਣਾ ਤਾਂ ਪੱਕਾ ਰੋਕਦੇ ਨੇ।
ਕੋਈ ਬੰਦਾ ਸੜਕ ਦੇ ਉੱਤੇ ਖੜਨ ਦੀ, ਕੋਈ ਜਾਮ ਲਾਉਣ ਦੀ ਕੋਸ਼ਿਸ਼ ਨਾ ਕਰੇ। ਹਜੇ ਆਪਾਂ ਨੂੰ ਇਹੋ ਜਿਹੀ ਕੋਈ ਆਗਿਆ ਨਹੀਂ ਹੋਈ ਆਗੂਆਂ ਵੱਲੋਂ।
ਡਾਂਗ ਤਾਂ ਹੀ ਜ਼ਰੂਰੀ ਆ, ਡਾਂਗ ਤਾਂ ਜ਼ਰੂਰੀ ਆ।
ਜਦੋਂ ਅਸੀਂ ਤੁਹਾਨੂੰ ਯਕੀਨ ਦਿਵਾਤਾ ਵੀ ਅਸੀਂ ਤੁਹਾਨੂੰ ਪ੍ਰੋਬਲਮ ਨਹੀਂ ਕੋਈ ਆਉਣ
ਜਿੱਥੇ ਰੋਕੋਗੇ ਰੋਕਣਾ, ਸਾਨੂੰ ਤੁਹਾਡੇ ਨਾਲ ਗੱਲ ਕਰਕੇ ਆਏ।
ਤੁਹਾਨੂੰ ਕਦੋਂ ਕਿਹਾ ਸੀਗਾ ਵੀ ਇੱਥੇ ਰੋਕਾਂਗੇ ਤੁਸੀਂ? ਸਾਡਾ ਸਿੱਧਾ ਸੀਗਾ ਵੀ ਅਸੀਂ ਇੱਥੇ ਬਹਿ ਕੇ 5 ਮਿੰਟ, ਤੁਹਾਨੂੰ ਤਾਂ ਅਸੀਂ ਜਾ ਵੜਨਾ ਸੀ ਪਿੰਡ ਜਾ ਵੜਨਾ, ਤੁਹਾਨੂੰ ਅਸੀਂ ਪਿੰਡ ਜਾ ਵੜਨਾ ਸੀ।
ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਵੱਲੋਂ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ ਹੈਗਾ। ਆਗੂਆਂ ਵੱਲੋਂ ਫੈਸਲਾ ਕੀਤਾ ਗਿਆ ਹੈਗਾ ਵੀ ਸੜਕ ਜਾਮ ਕੀਤੀ ਜਾਵੇ।
ਉਹ 10 ਮਿੰਟ ਨਹੀਂ ਲੱਗੇ
ਹਾਲਾਂਕਿ ਸਾਡੀ ਜਥੇਬੰਦੀ ਦੇ ਆਗੂ ਹੈਗੇ ਜਿਹੜੇ, ਉਹ ਚਾਹੁੰਦੇ ਨਹੀਂ ਵੀ ਸੜਕ ਜਾਮ ਕੀਤੀ ਜਾਵੇ, ਅਸੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇਗੇ, ਆਗੂਆਂ ਦਾ ਕਹਿਣਾ ਹੈ, ਪਰ ਪੁਲਿਸ ਵੱਲੋਂ ਬੈਰੀਕੇਡ ਕੀਤਾ ਗਿਆ ਗਾ। ਦੇਖੋ।
ਉਹ ਵਾਰੀ ਵਾਰੀ ਲੰਘ ਜਾ, ਵਾਰੀ ਵਾਰੀ, ਹੌਲੀ ਹੌਲੀ।
ਆਰਾਮ ਨਾਲ ਚਲੋ, ਆਰਾਮ ਨਾਲ। ਦੇਖੋ, ਜਨਤਾ ਵੱਲੋਂ ਬੈਰੀਕੇਡ ਪਾਸੇ ਕੀਤੇ ਗਏ ਆ।
ਕੱਲ ਤੱਕ ਉਹ ਕਹਿੰਦਾ ਸੀਗਾ ਵੀ ਮੈਂ ਲੋਕਾਂ ਦੇ ਨਾਲ ਐ, ਮੈਂ ਵੀ ਰਾਮਪੁਰੇ ਪਿੰਡ ਦਾ, ਪਰ ਹੁਣ ਉਹਨੇ ਫੋਰਸ ਮੰਗਾ ਕੇ ਵੀ ਮੇਰੇ ਘਰ ਤੋਂ 100 ਗਜ ਪਿੱਛੇ ਪਿੱਛੇ ਰਹਿਣ। ਉਹੀ ਹੁਣ ਲੋਕ ਜਿਹੜੇ ਕੱਲ ਆਪਦੇ ਲੱਗਦੇ ਸੀ, ਹੁਣ ਦੁਸ਼ਮਣ ਲੱਗਣ ਲੱਗ ਗਏ ਜੀ। ਸੋ ਅਸੀਂ ਕਿਹਾ ਵੀ ਜਾਂ ਤਾਂ ਫਿਰ ਉਹ ਆਪ ਬਾਹਰ ਆ ਜੇ, ਇੱਥੇ ਆ ਕੇ ਲੋਕਾਂ ਦੀ ਸੁਣ ਲੇ, ਤੇ ਨਹੀਂ ਫਿਰ ਅਸੀਂ ਜਾਵਾਂਗੇ ਗੇਟ ਤੇ। ਕੋਈ ਉਹਦਾ ਨੁਕਸਾਨ ਨਹੀਂ ਕਰਦੇ, ਕੋਈ ਉਹਦਾ ਫੁੱਲ ਨਹੀਂ ਤੋੜਦੇ ਉਹਦਾ, ਕੋਈ ਡਲੀ ਨਹੀਂ ਮਾਰਦੇ। ਪਰ ਹੁਣ ਉਹ ਜਦੋਂ ਸੜਕ ਰੋਕੀ ਹੈ, ਫਿਰ ਮੰਨੇ ਆ। ਉਹੀ ਗੱਲ ਹੈ, ਮਿੰਗਣਾ ਘੋਲ ਕੇ ਦੁੱਧ ਦੇਣ ਵਾਲੀ ਗੱਲ ਹੈ। ਪਰ ਹੁਣ ਅਸੀਂ ਸੰਬੋਧਨ ਕਰਾਂਗੇ ਇੱਕ ਬੁਲਾਰਾ, ਉਸ ਤੋਂ ਬਾਅਦ ਸਮਾਪਤੀ ਕਰਾਂਗੇ।
ਕਿੰਨੇ ਟਾਈਮ ਲਈ ਤੁਸੀਂ ਇੱਥੇ ਬੈਠੇ?
ਬਸ ਬਾਹਲਾ 5-7 ਮਿੰਟ, ਉਸ ਤੋਂ ਬਾਅਦ ਨਹੀਂ। ਚਲੋ ਵੀ ਬੈਠ ਜਾਓ ਇੱਥੇ ਸਾਰੇ ਜਣੇ।
ਮੰਤਵ ਨੂੰ ਅਸੀਂ ਆਏ ਸੀ ਅੱਜ, ਅਸੀਂ ਇੱਕ ਚੇਤਾਵਨੀ ਦੇਣ ਆਏ ਸੀ ਐਨਆਈਏ ਨੂੰ। ਇੱਥੇ ਆਉਣ ਦਾ ਸਾਡਾ ਮਕਸਦ ਇਹ ਸੀ ਕਿ ਸਾਡਾ ਸੁਨੇਹਾ ਇਹ ਬੀਜੇਪੀ ਦਾ ਆਗੂ ਜਿਹੜਾ ਵਾ ਆਪਦੇ ਆਕਾਵਾਂ ਤੱਕ ਲੈ ਕੇ ਜਾਵੇ। ਉਹ ਕੀ ਸੁਨੇਹਾ ਸਾਡਾ? ਜਿਹੜੀ ਐਨਆਈਏ ਦੰਦ ਲਾਉਂਦੀ ਫਿਰਦੀ ਆ, ਆਹ ਜਿਹੜੇ ਭਰਾ ਸਾਡੇ ਪੁਲਿਸ ਵਾਲੇ ਖੜੇ ਆ ਪੰਜਾਬ ਵਾਲੇ, ਇਹਨਾਂ ਨੂੰ ਵੀ ਪੁੱਛਦੇ ਨਹੀਂਗੇ। ਜੇ ਦੂਜੇ ਸ਼ਬਦਾਂ 'ਚ ਕਹੀਏ, ਐਨਆਈਏ ਨੂੰ ਇਹਨਾਂ ਤੇ ਯਕੀਨ ਨਹੀਂ ਗਾ ਸਾਡੇ ਵਾਲਿਆਂ ਤੇ। ਉਹ ਆਉਂਦੇ ਆ ਸਿੱਧੇ, ਜਿਹਦੇ ਮਰਜ਼ੀ ਵਾਰੰਟ ਕੱਢ, ਜਿਹਨੂੰ ਮਰਜ਼ੀ ਪਰਚਾ ਪਾ ਤੇ ਚੱਕ ਕੇ ਲੈ ਗਏ। ਜਿੱਦਣ ਇੱਥੇ ਛਾਪਾਮਾਰੀ ਕਰਨ ਆਏ ਆ ਰਾਮਪੁਰੇ, ਐਸਐਸਪੀ ਬਠਿੰਡਾ ਨੂੰ ਸੁਬਾਹ ਦੱਸਿਆ ਆ ਕੇ, ਕੋਈ ਨੌਲੇਜ ਨਹੀਂ ਸੀ, ਕੋਈ ਇਹਨਾਂ ਦੇ ਧਿਆਨ 'ਚ ਨਹੀਂ ਸੀ ਕਿ ਐਨਆਈਏ ਇੱਥੇ ਆ ਰਹੀ ਆ। ਇਹਨਾਂ ਦੇ ਵੱਡੇ ਅਧਿਕਾਰੀਆਂ ਨੇ ਵੀ ਦੱਸਿਆ ਆਪਾਂ ਨੂੰ ਵੀ ਪ੍ਰਧਾਨ ਜੀ, ਸਾਡੇ ਧਿਆਨ 'ਚ ਹੈ ਨਹੀਂ ਸੀਗਾ ਵੀ ਇੱਥੇ ਐਨਆਈਏ ਆ ਰਹੀ ਆ। ਇਹਦਾ ਮਤਲਬ ਦੋਸਤੋ ਕੀ ਆ? ਇਹਦਾ ਮਤਲਬ ਸਮਝਣ ਵਾਸਤੇ ਸਾਨੂੰ ਥੋੜਾ ਜਿਹਾ ਹੋਰ ਪਿੱਛੇ ਜਾਣਾ ਪਊਗਾ। ਤੁਹਾਨੂੰ ਜਾਣਾ ਸ਼ੰਭੂ ਤੱਕ, ਘਰੇ ਜੋ ਕਰਦੇ ਆ, ਪਿੰਡ ਜੋ ਕਰਦੇ ਆ, ਸ਼ਹਿਰ ਜੋ ਕਰਦੇ ਆ, ਬਾਰਡਰ ਤੇ ਜੋ ਕਰਦੇ ਆ, ਕੱਲੀ ਕੱਲੀ ਗੱਲ ਸਾਡੀ ਓਪਨ ਆ। ਇਹੋ ਜਿਹਾ ਕੋਈ ਸਾਡੇ ਦੇ ਵਿੱਚ ਉਹੋ ਜਿਹੀ ਘਾਟ ਨਹੀਂ ਗੀ ਕਿ ਐਨਆਈਏ ਸਾਨੂੰ ਦਾਬੇ ਮਾਰਨ ਆ ਜਾਣ। ਫਿਰ ਤੁਸੀਂ ਕਹੋਗੇ ਫਿਰ ਯਾਰ ਆਪਾਂ ਨੂੰ ਇਹ ਕਰਨ ਦੀ ਕੀ ਲੋੜ ਆ? ਇਹ ਕਰਨ ਦੀ ਲੋੜ ਭਰਾਓ ਤਾਂ ਪਈ, ਛੋਟੇ ਜਿਹੇ ਸੱਦੇ ਤੇ ਤੁਸੀਂ ਵੱਡੀ ਗਿਣਤੀ ਚ ਆਏ ਆ। ਤੁਹਾਡਾ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ। ਜਿੰਨੀਆਂ ਭਰਾਤਰੀ ਜਥੇਬੰਦੀਆਂ ਆਈਆਂ ਵਾ, ਸਾਰਿਆਂ ਦਾ ਧੰਨਵਾਦ। ਹੁਣ ਪਿੰਡਾਂ ਨੂੰ ਮੁੜਨਾ ਵਾ ਤੇ ਧੀਰਜ ਨਾਲ ਮੁੜਨਾ ਵਾ ਸਾਰਿਆਂ ਨੇ। ਜਿੰਨੇ ਸਾਥੀ ਨਾਲ ਲੈ ਕੇ ਆਏ ਆ, ਬੱਸਾਂ 'ਚ ਗਿਣਤੀ ਕਰਕੇ ਲੈ ਕੇ ਜਾਣੇ ਆ। ਧੀਰਜ ਨਾਲ ਹੌਲੀ ਹੌਲੀ ਵਾਪਸ ਮੁੜਨਾ ਵਾ। ਬੁਲਾ ਦਈਏ ਜੀ ਫਤਿਹ?
ਬੁਲਾਓ, ਬੁਲਾਓ ਜੀ।
ਬੋਲੇ ਸੋ ਨਿਹਾਲ।
ਲਓ ਸਾਥੀਓ, ਪ੍ਰੋਗਰਾਮ ਅੱਜ ਦਾ ਹੋਇਆ ਸਫਲ ਸਮਾਪਤ।